ਪੰਚਾਇਤੀ ਚੋਣਾਂ ਦਾ ਅਖਾੜਾ ਪੂਰੀ ਤਰ੍ਹਾਂ ਨਾਲ ਭਖਿਆ ਹੋਇਆ ਹੈ ਤਾਂ ਵੱਖ-ਵੱਖ ਪਿੰਡਾਂ ਦੇ ਵਿੱਚੋਂ ਤਸਵੀਰਾਂ ਨਿਕਲ ਕੇ ਆ ਰਹੀਆਂ ਨੇ, ਜਿੱਥੇ ਧੱਕੇਸ਼ਾਹੀ ਦੇ ਇਲਜ਼ਾਮ ਹੈ ਲੱਗ ਰਹੇ ਨੇ। ਉਹ ਗੱਲ ਜੇਕਰ ਸੁਧਾਰ ਬਲਾਕ ਦੀ ਕਰੀਏ ਤਾਂ ਸੁਧਾਰ ਬਲਾਕ ਦੇ ਵਿੱਚ ਵੀ ਦੇਰ ਰਾਤ ਸ਼੍ਰੀ ਫਤਿਹਗੜ੍ਹ ਸਾਹਿਬ ਤੋਂ ਸਾਂਸਦ ਡਾਕਟਰ ਅਮਰ ਸਿੰਘ ਪਹੁੰਚਦੇ ਨੇ ਤਾਂ ਇਲਜ਼ਾਮ ਲਗਾਏ ਜਾਂਦੇ ਨੇ ਕਿ ਰਿਟਰਨਿੰਗ ਆਫੀਸਰ ਦੇ ਵੱਲੋਂ ਜਿਹੜੇ ਕਿ ਧਾਂਦਲੀ ਉਹ ਕੀਤੀ ਜਾ ਰਹੀ। ਤਾਂ ਮੇਰੇ ਨਾਲ ਰਿਟਰਨਿੰਗ ਆਫੀਸਰ ਕੁਲਦੀਪ ਸਿੰਘ ਬਾਵਾ ਤੇ ਡੀਐਸਪੀ ਮੁੱਲਾਂਪੁਰ ਦਾਖਾ ਵਰਿੰਦਰ ਸਿੰਘ ਖੋਸਾ ਜੀ ਮੌਜੂਦ ਨੇ, ਗੱਲਬਾਤ ਕਰ ਰਹੇ ਨੇ। ਕੁਲਦੀਪ ਜੀ, ਵੱਡੇ ਵੱਡੇ ਇਲਜ਼ਾਮ ਨੇ ਜਿਹੜੇ ਕਿ ਤੁਹਾਡੇ ਤੇ ਲੱਗਦੇ ਹੋਏ ਨਜ਼ਰ ਆ ਰਹੇ ਨੇ, ਕਿਵੇਂ ਦੇਖਦੇ ਹੋ ਕਿ ਧੱਕੇਸ਼ਾਹੀ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ ਰਿਟਰਨਿੰਗ ਆਫੀਸਰ ਦੇ ਵੱਲੋਂ?
ਇੱਕ ਬੇਨਤੀ ਹੈ ਜੀ, ਜਿਹੜੇ ਰਿਟਰਨਿੰਗ ਅਫਸਰ ਆ ਉਹ ਕਲਸਟਰਸ ਦਾ ਹੁੰਦਾ। ਸੋ ਇੱਥੇ 6 ਕਲਸਟਰ ਬਣੇ ਸੀਗੇ, 6-6 ਰਿਟਰਨਿੰਗ ਅਫਸਰ ਹੈ। ਮੈਨੂੰ ਐਜ਼ ਜਿਹੜਾ ਹੈ ਕੰਟਰੋਲਿੰਗ ਅਫਸਰ ਡਿਪਿਊਟ ਕੀਤਾ ਫॉर ਕਲੈਕਸ਼ਨ ਆਫ ਰਿਪੋਰਟਸ। ਦੂਸਰਾ ਜਿਹੜਾ ਕਿ ਜੀ ਜਿਹੜੇ ਕਾਗਜ਼ ਐਕਸੈਪਟ ਤੇ ਰਿਜੈਕਟ ਹੋਏ ਨੇ, ਉਹਦੇ ਜਿਹੜੇ ਫੈਕਟਸ ਹੈ ਉਹ ਇਲੈਕਸ਼ਨ ਸੈੱਲ ਜਿਹੜਾ ਉਹ ਸ਼ੇਅਰ ਕਰ ਸਕਦਾ। ਜਿਹੜੇ ਰਫਲੀ ਜਿਹੜੇ ਫਿਗਰ ਮੈਂ ਦੱਸ ਸਕਦਾ ਜੀ, ਅਰਾਊਂਡ 900 ਜਿਹੜਾ ਹੈਗਾ ਆ ਪੰਚੀ ਦੀ ਜਿਹੜੀ ਹੈ ਫਾਈਲ ਹੋਈ ਸੀ ਤੇ ਉਹਦੇ ਚੋਂ I think ਜਿਹੜੇ ਕੰਟੈਸਟ ਹੋ ਰਹੇ ਨੇ ਅਰਾਊਂਡ 700 ਕੰਟੈਸਟ ਹੋ ਰਹੇ ਨੇ ਤੇ ਸਰਪੰਚ ਦੇ ਅਰਾਊਂਡ 200 ਸਮਥਿੰਗ ਜਿਹੜੇ ਹੈ ਫਾਈਲ ਹੋਈ ਸੀ ਅਪਰੋਕਸੀਮੇਟ, ਤੇ ਉਹਦੇ ਚੋਂ ਅਰਾਊਂਡ 200 ਚੋਂ ਮੇਰੇ ਖਿਆਲ ਤੋਂ 195 ਦੇ ਅਰਾਊਂਡ ਹੀ ਜਿਹੜੇ ਆ ਉਹ ਕੰਟੈਸਟ ਜਿਹੜੇ ਆ ਕਰ ਰਹੇ ਨੇ। ਸੋ ਇਹ ਜਿਹੜੇ ਫਿਗਰਸ ਹੈ ਤੇ ਇਹ ਜਿਹੜੇ ਫਿਗਰਸ ਨੇ, ਬਾਕੀ ਜਿਹੜੇ ਆਰਓਜ਼ ਨੇ ਨੋਮੀਨੇਸ਼ਨ ਰਿਸੀਵ ਕੀਤੇ ਨੇ ਉਹ ਐਜ਼ ਪਰ ਜੋ ਇਲੈਕਸ਼ਨ ਦੀਆਂ ਗਾਈਡਲਾਈਨਸ ਹੁੰਦੀਆਂ ਤੇ ਰੂਲਸ ਹੁੰਦੀਆਂ ਉਹਦੇ ਹਿਸਾਬ ਨਾਲ ਹੀ ਰਿਸੀਵ ਹੋਏ।
ਕੁਲਦੀਪ ਜੀ, ਕਿ ਵੀ ਇਲਜ਼ਾਮ ਲੱਗੇ ਨੇ, ਕਿਹਾ ਜਾ ਰਿਹਾ ਕਿ ਪਹਿਲਾਂ ਚੋਣ ਨਿਸ਼ਾਨ ਜਿਹੜੇ ਨੇ ਉਹ ਵੰਡ ਦਿੱਤੇ ਗਏ ਸੀ ਤਾਂ ਬਾਅਦ ਚੋਂ ਕਿਹਾ ਗਿਆ ਕਿ ਗਲਤੀ ਨਾਲ ਵੰਡ ਦਿੱਤੇ ਗਏ, ਉਹ ਬਾਅਦ ਚੋਂ ਵਾਪਸ ਲੈ ਗਏ। ਕਈਆਂ ਨੇ ਤਾਂ ਚੋਣ ਪ੍ਰਚਾਰ ਵੀ ਸ਼ੁਰੂ ਕਰਤਾ ਜੀ ਉਸੇ ਚੋਣ ਨਿਸ਼ਾਨ ਤੇ।
ਜਿਹੜਾ ਇੱਕ ਇਲੈਕਸ਼ਨ ਪ੍ਰਕਿਰਿਆ ਹੈ ਜੀ, ਉਹਦੇ 'ਚ ਜਿਹੜੀ ਆਰਓ ਵੱਲੋਂ ਜਿਹੜੀ ਹੈ ਕੰਸਰਨਡ ਆਰਓ ਵੱਲੋਂ ਸਿੰਬਲ ਦੀ ਅਲੋਟਮੈਂਟ ਕੀਤੀ ਜਾਂਦੀ ਹੈ। ਸੋ ਸਿੰਬਲ ਦੀ ਅਲੋਟਮੈਂਟ ਤੋਂ ਬਾਅਦ ਜਿਹੜਾ ਕਿ ਆਰਓ ਵੱਲੋਂ ਜਿਹੜੀ ਹੈ ਪੇਸਟਿੰਗ ਆਫ ਜਿਹੜੀ ਹੈ ਫਾਈਨਲ ਜਿਹੜੀ ਹੈ ਕੀਤੀ ਜਾਂਦੀ ਹੈ। I think ਉਹ ਪੇਸਟਿੰਗ ਜਿਹੜੀ ਹੈ ਉਹ ਕਰ ਦਿੱਤੀ ਗਈ ਸੀ ਔਨ ਟਾਈਮ ਤੇ ਉਹ ਬਾਕੀ ਜਿਹੜਾ ਹੈ ਪੇਸਟਿੰਗ ਹੁਣ ਵੀ ਹੋਈ ਹੋਈ ਹੈ ਤੇ ਉਹ ਜਿਹੜੇ ਨੋਮੀਨੇਟਿਡ ਕੈਂਡੀਡੇਟਸ ਹੁੰਦੇ ਨੇ ਉਹਨਾਂ ਦੀ ਹੁੰਦੀ ਹੈ।
ਪਰ ਅੰਦਰ ਕੁਝ ਸਰਪੰਚਾਂ ਨੇ ਵੀ ਇਲਜ਼ਾਮ ਲਾਇਆ, ਕਹਿੰਦੇ ਬਿਨਾਂ ਆਬਜੈਕਸ਼ਨ ਤੋਂ ਸਾਡੇ ਕਾਗਜ਼ ਜਿਹੜੇ ਕਿ ਰੱਦ ਕਰ ਦਿੱਤੇ ਗਏ ਆ।
ਮੇਰੀ ਉਹਦੇ 'ਚ ਇਹ ਹੈ ਜੀ ਸਬਮਿਸ਼ਨ ਕਿ that is the total prerogative of the concerned RO of the cluster. ਉਹਦੇ 'ਤੇ ਮੈਂ ਟਿੱਪਣੀ ਜਿਹੜੀ ਹੈ ਕੋਈ ਨਹੀਂ ਕਰ ਸਕਦਾ because ਮੇਰੀ ਡਿਊਟੀ ਜਿਹੜੀ ਹੈ ਐਜ਼ ਕੰਟਰੋਲਿੰਗ ਅਫਸਰ ਜਿਹੜੀ ਇੱਥੇ ਲਗਾਈ ਗਈ।
ਪਰ ਅੰਦਰ ਜਦੋਂ ਗੱਲਬਾਤ ਚੱਲ ਰਹੀ ਸੀਗੀ, ਗੱਲਬਾਤ ਚੱਲਦੀ, ਤੁਸੀਂ ਆਪ ਵੀ ਮੰਨਿਆ ਕਿ ਠੀਕ ਹੈ ਗਲਤੀਆਂ ਹੋਈਆਂ ਨੇ, ਉਹ ਗਲਤੀਆਂ ਨੂੰ ਕਿਵੇਂ ਦੇਖਦੇ ਹੋ ਜਿਹੜੇ ਇਲਜ਼ਾਮ ਤੁਹਾਡੇ ਤੇ ਲੱਗ ਰਹੇ ਨੇ?
ਦੇਖੋ ਜੀ, ਜਿਹੜੀ ਵੀ ਕੋਈ ਇਲਜ਼ਾਮ ਜਿਹੜਾ ਲਗਾ ਰਹੇ ਨੇ ਕਿ ਜਾਂ ਜਿਵੇਂ ਪੇਸਟਿੰਗ ਨਹੀਂ ਹੋਈ, ਕੁਛ ਨਹੀਂ ਟਾਈਮ 'ਤੇ ਹੋਇਆ, ਉਹ ਐਜ਼ ਸੱਚ ਕੋਈ ਮਤਲਬ that is just a mere ਕਿ ਉਹਦੇ ਵਿੱਚ ਜਿਹੜੀ ਕਿਸੇ ਇੱਕ ਅੱਧੇ ਦੀ ਲਿਸਟ ਮਿਸ ਹੋਈ ਹੈ। ਬਾਕੀ ਜਿੱਥੋਂ ਤੱਕ ਇਹ ਸਵਾਲ ਹੈ ਕਿ ਕੋਈ ਆਪਾਂ ਇਹਦੇ ਵਿੱਚ ਕੋਈ ਲਾਅ ਐਂਡ ਆਰਡਰ ਸਿਚੁਏਸ਼ਨ ਸਾਡੇ ਰਿਪੋਰਟ ਨਹੀਂ ਹੋਈ, ਕੋਈ ਸਾਡੇ ਇੱਥੇ ਧੱਕਾਸ਼ਾਹੀ ਨਹੀਂ ਹੋਈ, ਜੋ ਕੁਛ ਵੀ ਜਿਹੜਾ ਆ ਪੁਲਿਸ ਵੱਲੋਂ ਜਿਹੜਾ ਕਿ ਇੱਥੇ ਵਧੀਆ ਜਿਹੜਾ ਇੱਕ ਤਰ੍ਹਾਂ ਲਾਅ ਐਂਡ ਆਰਡਰ ਨੂੰ ਮੇਨਟੇਨ ਕੀਤਾ ਗਿਆ, ਐਜ਼ ਸੱਚ ਕੋਈ ਇੱਥੇ ਫੋਰ ਟਾਈਮ ਬੀਇੰਗ ਮੇਰੇ ਹਿਸਾਬ ਨਾਲ ਕੋਈ ਇੱਥੇ ਨਹੀਂ ਹੋਈ। ਬਾਕੀ ਜਿਹੜਾ ਹੈ ਆਰਓਜ਼ ਨੇ ਜਿਹੜਾ as per timeline and as per election guideline ਹੀ ਜੋ ਕਿ ਕੰਮ ਕੀਤਾ।
ਇੱਕ ਇਹ ਇਲਜ਼ਾਮ ਲੱਗ ਰਹੇ ਸੀ, ਕਹਿੰਦੇ ਕੋਈ ਰਮੇਸ਼ ਜੈਨ ਹੈ ਤਾਂ ਤੁਹਾਡੇ ਦਫ਼ਤਰ ਦੇ ਵਿੱਚ ਕਿਸੇ ਜੋ ਸਰਪੰਚੀ ਦੇ ਕੈਂਡੀਡੇਟ ਨੇ ਜੋ ਪਾਰਟੀਸਪੇਟ ਕਰ ਰਹੇ ਨੇ ਉਹ ਤਾਂ ਨਹੀਂ ਜਾ ਸਕਦੇ, ਇੱਕ ਰਮੇਸ਼ ਜੈਨ ਹੈ ਉਹ ਤੁਹਾਡੇ ਦਫ਼ਤਰ ਦੇ ਵਿੱਚ ਬੈਠ ਕੇ ਸਾਰਾ ਕੁਝ ਉਹ ਕਾਰੋਬਾਰ ਜਿੰਨਾ ਵੀ ਕੰਮਕਾਜ ਹੈ ਉਹ ਦੇਖ ਰਿਹਾ ਤੁਹਾਡੇ ਦਫ਼ਤਰ 'ਚ ਬੈਠ ਕੇ।
ਇਹਦੇ 'ਤੇ ਵੀ ਮੈਂ ਟਿੱਪਣੀ ਨਹੀਂ ਕਰਨਾ ਚਾਹੂੰਗਾ ਜੀ, because ਜਿਹੜੇ ਆਰਓਜ਼ ਨੇ ਉਹ ਆਪਣੇ ਆਪਣੇ ਜਿਹੜੇ ਰੂਮਸ 'ਚ ਬੈਠੇ ਹੋਏ ਨੇ, ਪ੍ਰੋਪਰ ਜਿਹੜਾ ਹੈ ਪੁਲਿਸ ਲੱਗੀ ਹੋਈ ਹੈ। ਸੋ 11 ਤੋਂ 3 ਹੀ ਜਿਹੜਾ ਹੈ ਉਹ ਕੀਤਾ ਜਾਂਦਾ, ਕਿਉਂਕਿ ਉਹਦੀ ਵੀਡੀਓਗ੍ਰਾਫੀ ਹੈ। ਜਦੋਂ ਆਪਾਂ ਬੁਲਾਉਂਦੇ ਹਾਂ ਕੈਂਡੀਡੇਟਸ ਨੂੰ, 3 ਵਜੇ ਵੀ ਅਸੀਂ ਕਰਦੇ ਹਾਂ, ਜਦੋਂ ਹਾਕ ਮਾਰਦੇ ਹਾਂ ਕਿ ਟਾਈਮ ਹੋਣ ਵਾਲਾ, ਸੋ ਉਹ ਐਜ਼ ਪਰ ਇਲੈਕਸ਼ਨ ਨੋਰਮ ਹੀ ਕੀਤਾ ਗਿਆ।
ਤਾਂ ਡੀਐਸਪੀ ਵਰਿੰਦਰ ਖੋਸਾ ਸਿੰਘ ਵੀ ਇੱਥੇ ਮੌਜੂਦ ਨੇ। ਵਰਿੰਦਰ ਜੀ, ਕਿਵੇਂ ਦੇਖਦੇ ਹੋ? ਹਾਲਾਂਕਿ ਲਾਅ ਐਂਡ ਆਰਡਰ ਦਾ ਤਾਂ ਤੁਸੀਂ ਬਹੁਤ ਵਧੀਆ ਤਰੀਕੇ ਨਾਲ ਮੇਨਟੇਨ ਕੀਤਾ ਹੋਇਆ, ਪਰ ਇੰਨੀ ਰਾਤ ਨੂੰ ਵੀ ਇੱਥੇ ਖੜੇ ਆ, ਤਾਂ ਕੀ ਦੇਖਦੇ ਹੋ, ਗਲਤੀ ਕਿਹਦੀ ਦੇਖਣ ਨੂੰ ਤੁਹਾਨੂੰ ਮਿਲੀ ਹੈ ਇੱਥੇ?
ਬਾਕੀ ਜੀ ਸਿਵਲ ਪ੍ਰਸ਼ਾਸਨ ਦੇ ਨਾਲ ਸੰਬੰਧਿਤ ਸਾਰੀਆਂ ਚੀਜ਼ਾਂ ਸੀਓ ਸਾਹਿਬ ਨੇ ਤੁਹਾਨੂੰ ਦੱਸ ਹੀ ਦਿੱਤੀਆਂ। As far as police is concerned, ਬਿਲਕੁਲ ਪੀਸਫੁਲ ਜਿੱਦਣ ਤੋਂ ਲੈ ਕੇ ਨੋਮੀਨੇਸ਼ਨ ਸ਼ੁਰੂ ਹੋਏ ਨੇ। ਅੱਜ ਜੋ ਫਾਈਨਲ ਡੇਜ਼ ਲਿਸਟਾਂ ਜੋ ਸੀਓ ਸਾਹਿਬ ਵੱਲੋਂ ਫਾਈਨਲ ਕੀਤੀਆਂ ਗਈਆਂ ਨੇ, ਸੋ ਬਿਲਕੁਲ ਸਾਰਾ ਪੀਸਫੁਲ ਪ੍ਰੋਸੈਸ ਹੋਇਆ, ਕਿਸੇ ਤਰੀਕੇ ਦੀ ਕੋਈ ਸਮੱਸਿਆ ਨਹੀਂ ਆਈ।
ਹੁਣ ਤੁਹਾਨੂੰ ਕੋਈ ਦਰਖਾਸਤ ਦਿੱਤੀ ਗਈ ਹੈ, ਜਿਵੇਂ ਕਿ ਇਲਜ਼ਾਮ ਲੱਗੇ ਗਏ ਸੀ ਕੋਈ ਰਮੇਸ਼ ਜੈਨ ਹੈ ਜਿਹੜਾ ਦਫ਼ਤਰ ਦੇ ਅੰਦਰ ਬੈਠ ਕੇ ਸਾਰਾ ਕੰਮਕਾਜ ਦੇਖ ਰਿਹਾ, ਕਹਿੰਦੇ ਸੀਸੀਟੀਵੀ ਫੁਟੇਜ ਵੀ ਕਹਿੰਦੇ ਉਹਨਾਂ ਦੀ ਇੱਕ ਕਢਵਾਈ ਜਾਵੇ ਤਾਂ ਸਾਫ਼ ਪਤਾ ਲੱਗ ਜਾਏਗਾ।
ਨਹੀਂ, ਸਾਨੂੰ ਕੋਈ ਦਰਖਾਸਤ ਨਹੀਂ ਦਿੱਤੀ, ਅਸੀਂ ਕਿਸੇ ਰਮੇਸ਼ ਜੈਨ ਨੂੰ ਨਹੀਂ ਜਾਣਦੇ।
ਠੀਕ ਹੈ, ਤੇ ਤੁਸੀਂ ਸੀਸੀਟੀਵੀ ਫੁਟੇਜ ਖੰਗਾਲਣ ਦੀ ਕੋਸ਼ਿਸ਼ ਕਰੋਗੇ ਦਰਖਾਸਤ ਜੇਕਰ ਤੁਹਾਡੇ ਕੋਲ ਆਉਂਦੀ ਹੈ ਤਾਂ?
ਬਿਲਕੁਲ ਜੀ, ਜੇ ਕੋਈ ਦਰਖਾਸਤ ਆਉਂਦੀ ਹੈ, ਦਰਖਾਸਤ ਨੂੰ Watch ਕੇ ਬਣਦੀ ਕਾਰਵਾਈ ਕੀਤੀ ਜਾਊਗੀ।
ਧੰਨਵਾਦ। ਸੋ ਬਿਲਕੁਲ ਇਹ ਸਨ ਡੀਐਸਪੀ ਵਰਿੰਦਰ ਸਿੰਘ ਖੋਸਾ ਅਤੇ ਕੁਲਦੀਪ ਸਿੰਘ ਬਾਵਾ, ਜਿਨ੍ਹਾਂ ਦੇ ਵੱਲੋਂ ਆਪ ਦੇ ਉੱਤੇ ਲੱਗੇ ਇਲਜ਼ਾਮਾਂ ਨੂੰ ਜਿਹੜਾ ਕਿ ਆਪਦੇ ਸਫਾਈ ਦਿੰਦੇ ਹੋਏ ਨਜ਼ਰ ਆਏ ਨੇ। ਕੈਮਰਾ ਪਰਸਨ ਸਲਮਾਨ ਦੇ ਨਾਲ ਹਿੰਮਤ ਸਿੰਘ ਦੀਪਾਲ, dainiksavera, ਮੁੱਲਾਂਪੁਰ ਦਾਖਾ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।